ਸਵਾਗਤ ਹੈ ਇੱਕ ਵਾਰ ਤੋਂ ਫਿਰ ਚੈਨਲ ਥਿੰਕਿੰਗ of Punjab ਤੇ। JALALABAD ਦੇ ਰੇਲਵੇ ਸਟੇਸ਼ਨ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਪੁਲਿਸ ਫੋਰਸ, ਟ੍ਰੇਨ ਦੇ ਅੰਦਰ ਦਾਖਲ ਹੋ ਕੀਤਾ ਸਰਚ ਅਭਿਆਨ ਸ਼ੁਰੂ। ਦੱਸ ਦਈਏ ਕਿ ਪੰਜਾਬ ਪੁਲਿਸ ਅਤੇ ਆਰਪੀਐਫ ਦੇ ਨੌਜਵਾਨਾਂ ਦੇ ਵੱਲੋਂ ਰੇਲਵੇ ਸਟੇਸ਼ਨ ਤੇ ਸਰਚ ਅਭਿਆਨ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਨੌਜਵਾਨ ਅਤੇ ਰੇਲਵੇ ਸਟੇਸ਼ਨ ਤੇ ਬੈਠੇ ਯਾਤਰੀਆਂ ਦੀ ਚੈਕਿੰਗ ਕੀਤੀ ਗਈ। ਉੱਥੇ ਹੀ ਟ੍ਰੇਨ ਦੇ ਅੰਦਰ ਵੀ ਚੈਕਿੰਗ ਕੀਤੀ ਗਈ। ਥਾਣਾ ਸਿਟੀ ਐਸਐਚਓ ਸਚਿਨ ਕੰਬੋਜ ਦਾ ਕਹਿਣਾ ਹੈ ਕਿ ਡੀਜੀਪੀ Punjab ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਪੂਰੇ Punjab ਦੇ ਅੰਦਰ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਕਾਸੋ ਓਪਰੇਸ਼ਨ ਚਲਾਇਆ ਗਿਆ, ਤਾਂ ਜੋ ਸ਼ਰਾਰਤੀ ਅਨਸਰਾਂ ਅਤੇ ਨਸ਼ਾ ਤਸਕਰਾਂ ਨੂੰ ਠੱਲ੍ਹ ਪਾਈ ਜਾ ਸਕੇ। ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਰੇਲਵੇ ਸਟੇਸ਼ਨ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। JALALABAD ਦੇ ਰੇਲਵੇ ਸਟੇਸ਼ਨ ਦੀਆਂ ਇਹ ਤਸਵੀਰਾਂ ਨੇ, ਜਿੱਥੇ Punjab ਪੁਲਿਸ ਦੇ ਅਧਿਕਾਰੀ ਪਹੁੰਚੇ ਹੋਏ ਆ ਵੱਡੀ ਗਿਣਤੀ ਦੇ ਵਿੱਚ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਤਹਿਤ ਇਹ ਚੈਕਿੰਗ ਕੀਤੀ ਜਾ ਰਹੀ ਹੈ, ਉਹ ਵੀ ਗੱਲਬਾਤ ਸਾਂਝੀ ਕਰਾਂਗੇ। ਪਰ ਫਿਲਹਾਲ ਤੁਹਾਨੂੰ ਇੱਕ ਵਾਰ ਵੀਡੀਓ ਦੇ ਵਿੱਚ ਸਾਂਝਾ ਕਰ ਦੇਣਾ ਚਾਹੁੰਦੇ ਹਾਂ ਕਿ ਬਰੀਕੀ ਦੇ ਨਾਲ ਜਿਹੜੀ ਆ ਉਹ ਚੈਕਿੰਗ ਕੀਤੀ ਜਾ ਰਹੀ ਹੈ। ਇੱਕ ਇੱਕ ਚੀਜ਼ ਨੂੰ ਆ ਜਿਹੜਾ ਉਹ ਦੇਖਿਆ ਜਾ ਰਿਹਾ ਹੈ। ਜੇਕਰ ਕੋਈ ਸ਼ੱਕੀ ਚੀਜ਼ ਲੱਗਦੀ ਹੈ ਤਾਂ ਉਸ ਦੇ ਆ ਜਿਹੜੀ ਹੈ ਉਹ ਵੀ ਸਰਚ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਅਸੀਂ ਤੁਹਾਨੂੰ JALALABAD ਦੇ ਰੇਲਵੇ ਸਟੇਸ਼ਨ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਰਚ ਅਭਿਆਨ ਚਲਾਇਆ ਜਾ ਰਿਹਾ। ਲਾਈਵ ਤਸਵੀਰਾਂ ਦੇਖ ਰਹੇ ਹੋ ਚੈਨਲ ਥਿੰਕਿੰਗ of Punjab ਤੇ, ਜਿੱਥੇ JALALABAD ਦੇ ਰੇਲਵੇ ਸਟੇਸ਼ਨ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਪਹੁੰਚੇ ਹੋਏ ਹੈ ਤੇ ਚੈਕਿੰਗ ਕੀਤੀ ਜਾ ਰਹੀ।
ਆਪੋ ਆਪਣੀ ਸੀਟਾਂ ਥੱਲੇ ਨਿਗਾਹ ਮਾਰੋ, ਆਪੋ ਆਪਣੀਆਂ ਸੀਟਾਂ ਵੇਖੋ, ਕੋਈ ਚੀਜ਼ ਤਾਂ ਨਹੀਂ ਕਿਤੇ ਥੱਲੇ ਪਈ।
ਤਾਂ ਬਿਲਕੁਲ ਜਿਹੜੀਆਂ ਉਹ ਸੀਟਾਂ ਚੈੱਕ ਕਰਨ ਦੇ ਲਈ ਵੀ ਅਧਿਕਾਰੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਪੋ ਆਪਣੀਆਂ ਸੀਟਾਂ ਦੇਖੋ, ਜੇਕਰ ਤੁਹਾਨੂੰ ਕੋਈ ਸ਼ੱਕੀ ਚੀਜ਼ ਲੱਗਦੀ ਹੈ ਤਾਂ ਉਹ ਪ੍ਰਸ਼ਾਸਨ ਦੇ ਨਾਲ ਜ਼ਰੂਰ ਤਾਲਮੇਲ ਕਰੋ। ਹਾਂਜੀ ਸਰ, ਜੋ ਅੱਜ ਸਰਚ ਅਭਿਆਨ ਚਲਾਇਆ ਗਿਆ, ਕਿਸ ਦੇ ਤਹਿਤ ਚਲਾਇਆ ਗਿਆ?
ਇਹ ਜਿਹੜਾ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੂਰੇ Punjab ਦੇ ਵਿੱਚ ਹੀ ਜਿਹੜਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਾਸੋ ਓਪਰੇਸ਼ਨ ਕਰਾਏ ਜਾ ਰਹੇ ਆ, ਜਿਹੜਾ ਕਿ ਨਸ਼ਿਆਂ ਦੇ ਖਿਲਾਫ ਜੋ ਵੀ ਮੁਹਿੰਮ ਇੱਕ ਜਿਹੜੀ Punjab ਸਰਕਾਰ ਵੱਲੋਂ ਚਲਾਈ ਗਈ ਆ, ਉਹਦੇ ਤਹਿਤ ਹੀ ਅਸੀਂ ਜਿਹੜੇ ਹਰ ਰੋਜ਼ ਸਾਡੀਆਂ ਜਿਹੜੀਆਂ ਚੈਕਿੰਗ ਚੱਲ ਰਹੀਆਂ ਨੇ, ਜਿਹਦੇ ਸਬੰਧ ਵਿੱਚ ਅੱਜ ਸਾਡੀ ਜਿਹੜੀ ਆ ਰੇਲਵੇ ਸਟੇਸ਼ਨ ਦੀਆਂ ਚੈਕਿੰਗ ਚੱਲ ਰਹੀਆਂ ਨੇ। ਤੇ ਸਾਡੇ ਵੱਲੋਂ ਜਿੰਨੀਆਂ ਵੀ JALALABAD ਦੇ ਵਿੱਚ ਰੇਲ ਆਈ ਆ, ਉਹਨਾਂ ਦੀ ਅਸੀਂ ਜਿਹੜੀ ਚੈਕਿੰਗ ਕਰ ਰਹੇ ਹਾਂ ਲਗਾਤਾਰ।
ਸਰ, ਜੋ ਸ਼ਰਾਰਤੀ ਅਨਸਰ ਹੈ ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਨਸ਼ਾ ਵੇਚਣ ਵਾਲੇ ਜਾਂ ਨਸ਼ਾ ਸਮਗਲਰਾਂ ਦੇ ਵਿਰੁੱਧ ਜਿਹੜੀ ਹੈ ਮੁਹਿੰਮ ਚਲਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਜਿਹੜੇ ਸ਼ਰਾਰਤੀ ਅਨਸਰਾਂ ਨੂੰ ਆਪਣਾ?
ਉਹਨਾਂ ਨੂੰ ਇਹੀ ਹਦਾਇਤ ਆ ਕਿ ਜਿਹੜਾ ਵੀ ਕੋਈ ਨਸ਼ਿਆਂ ਦਾ ਕੰਮ ਕਰਦਾ ਹੈ ਤਾਂ ਉਹ ਆਦਾ ਜਿਹੜੇ ਇਹ ਕੰਮ ਛੱਡ ਕੇ ਆਦਾ ਜਿਹੜਾ ਕੋਈ ਚੰਗੇ ਕੰਮ ਕਰਨ, ਨਹੀਂ ਤਾਂ ਜਿਹੜਾ ਵੀ ਜਿਹਦੇ ਕੋਲ ਵੀ ਜੋ ਵੀ ਨਸ਼ਾ ਬਰਾਮਦ ਹੁੰਦਾ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਹੁਣ ਤੱਕ ਸਰ ਕਿੰਨੀਆਂ ਜਨਤਕ ਥਾਵਾਂ ਤੇ ਇਹ ਚੈਕਿੰਗ ਕੀਤੀ ਜਾ ਰਹੀ ਹੈ?
ਇਹ ਸਾਡੇ ਵੱਲੋਂ ਤਕਰੀਬਨ ਹੀ ਜਿਹੜੇ ਡਰੱਗ ਹੋਟਸਪੋਟ ਹੈਗੇ ਆ ਜਾਂ ਬੱਸ ਸਟੈਂਡ, ਰੇਲਵੇ ਸਟੇਸ਼ਨ, ਸਾਰੀ ਜਗ੍ਹਾ ਤੇ ਜਿੱਥੇ ਸਾਨੂੰ ਡਾਊਟ ਹੁੰਦਾ ਕਿ ਡਰੱਗ ਸੰਬੰਧੀ, ਉੱਥੇ ਹਰੇਕ ਜਗ੍ਹਾ ਤੇ ਸਾਡੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਜਿਹੜਾ ਸਾਡੇ ਵੱਲੋਂ ਉੱਥੇ ਜਿੱਥੋਂ ਵੀ ਸਾਨੂੰ ਕੋਈ ਰਿਕਵਰੀ ਹੁੰਦੀ ਆ, ਉੱਥੇ ਸਾਡੇ ਵੱਲੋਂ ਜਿਹੜਾ ਮੁਕੱਦਮੇ ਵੀ ਦਰਜ ਕੀਤੇ ਜਾ ਰਹੇ ਨੇ।